ਸ੍ਰੀ ਕਾਲ ਜੀ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਿਹਤ ਅਤੇ ਸੋਚ ਬਾਈ ਡਾਕਟਰ ਦਿਲਜਾਨ ਦੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸੈਲਫ ਅਵੇਅਰਨੈਸ ਜਾਂ ਜਿਸ ਨੂੰ ਆਤਮ ਜਾਗਰੂਕਤਾ ਵੀ ਕਹਿ ਦਿੰਦੇ ਹਾਂ ਇਹ ਹੁੰਦੀ ਹੈ ਅੰਦਰ ਦੇਖਣ ਦੀ ਕਲਾ ਅਸੀਂ ساری ਉਮਰ ਬਾਹਰ ਦੇਖਦੇ ਹਾਂ ਬਾਹਰ ਖੋਜਦੇ ਹਾਂ ਬਾਹਰ ਪਰਮਾਤਮਾ ਨੂੰ ਭਾਲਦੇ ਹਾਂ ਸਾਨੂੰ ਲੱਗਦਾ ਹੈ ਕਿ ਸੁੱਖ ਬਾਹਰ ਹੈ ਜਦੋਂ ਅਸੀਂ ਦੁਖੀ ਹੁੰਨੇ ਹਾਂ ਜਾਂ ਪ੍ਰਸਥਿਤੀਆਂ ਸਾਡੇ ਅਨੁਕੂਲ ਨਹੀਂ ਰਹਿੰਦੀਆਂ ਤਾਂ ਅਸੀਂ ਬਹੁਤ ਨਿਟਲ ਹੋ ਕੇ ਜਾਂ ਉਦਾਸ ਹੋ ਕੇ ਬੈਠ ਜਾਂਦੇ ਹਾਂ ਬਟ ਇਸ ਦਾ ਹੱਲ ਅੰਦਰ ਜਾ ਕੇ ਜਦੋਂ ਅਸੀਂ ਅੰਦਰ ਜਾਂਦੇ ਹਾਂ ਇਕੱਲੇਪਨ ਦੇ ਵਿੱਚ ਇਕਾਂਤ ਦੇ ਵਿੱਚ ਤਾਂ ਸਾਨੂੰ ਮਨ ਦੀ ਸ਼ਾਂਤੀ ਤੇ ਸਾਡੇ ਸਾਰੇ ਪ੍ਰਸ਼ਨਾਂ ਦੇ ਉੱਤਰ ਮਿਲਦੇ ਹਨ ਜ਼ਿੰਦਗੀ ਅੰਦਰ ਜਾ ਕੇ ਹੀ ਪਤਾ ਲੱਗਦੀ ਹੈ ਸਾਰੇ ਸਵਾਲਾਂ ਦੇ ਜਵਾਬ ਸਾਰਾ ਇਕਾਂਤ ਤੇ ਉਸ ਪਰਮਾਤਮਾ ਦੇ ਰਾਹ ਤੇ ਉਸ ਪਰਮਾਤਮਾ ਦੀ ਬੰਦੀ ਉਸ ਪਰਮਾਤਮਾ ਦਾ ਮਿਲਾਪ ਅੰਦਰ ਜਾ ਕੇ ਹੀ ਹੈ ਆਤਮ ਜਾਗਰੂਕਤਾ ਤੇ ਅੰਦਰ ਦੇਖਣ ਦੀ ਕਲਾ ਵਿੱਚ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਸਾਡੇ ਨਾਲ ਜੁੜੇ ਰਹੋ ਹੋਰ ਵੀਡੀਓਜ਼ ਦੇ ਲਈ ਧੰਨਵਾਦ